ਸਤਿ ਸ਼੍ਰੀ ਅਕਾਲ, global Punjab TV ਤੁਸੀਂ ਵੇਖ ਰਹੇ ਹੋ, ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਉਹ ਪ੍ਰੋਗਰਾਮ ਹੈ ਜਿਸ ਦੇ ਵਿੱਚ ਵੱਡੇ ਭਖਦੇ ਮੁੱਦਿਆਂ ਤੇ ਵੱਡੀਆਂ ਖਬਰਾਂ ਤੇ ਗੱਲਬਾਤ ਕੀਤੀ ਜਾਂਦੀ ਹੈ, ਉਹ ਫਿਰ ਚਾਹੇ ਰਾਜਸੀ ਹੋਣ, ਧਾਰਮਿਕ ਹੋਣ ਜਾਂ ਫਿਰ ਸਮਾਜਿਕ ਹੋਣ। ਜਿਵੇਂ ਇਸ ਪ੍ਰੋਗਰਾਮ ਦਾ ਨਾਮ ਹੈ ਨਿਊਜ਼ ਬਿਹਾਈਂਡ ਨਿਊਜ਼, ਤਾਂ ਖਬਰ ਦੇ ਪਿੱਛੇ ਦੀ ਵਿਚਲੀ ਗੱਲ ਵੀ ਇਸ ਪ੍ਰੋਗਰਾਮ ਦੇ ਵਿੱਚ ਕੀਤੀ ਜਾਂਦੀ ਹੈ। ਖਾਸ ਤੌਰ ਤੇ ਜਿਨ੍ਹਾਂ ਵਿਸ਼ਿਆਂ ਤੇ ਗੱਲਬਾਤ ਨਹੀਂ ਹੁੰਦੀ, ਗੱਲਬਾਤ ਹੋਣੀ ਬੇਹੱਦ ਜ਼ਰੂਰੀ ਹੁੰਦੀ ਹੈ, ਉਹਨਾਂ ਵਿਸ਼ਿਆਂ ਤੇ ਵੀ ਪਹਿਲ ਦੇ ਆਧਾਰ ਤੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਇਸ ਪ੍ਰੋਗਰਾਮ ਦਾ ਮੁੱਖ ਹਿੱਸਾ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ ਦਾ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼ ਦੇ ਵਿੱਚ ਸਵਾਗਤ ਕਰ ਲੈਂਦੇ ਹਾਂ। ਸਵਾਗਤ ਸਰ ਪ੍ਰੋਗਰਾਮ ਤੁਹਾਡਾ।
ਧੰਨਵਾਦ ਜੋਤ ਔਰ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਬਿਲਕੁਲ, ਤਾਂ ਸਿੱਧੂ ਸਾਹਿਬ, ਇਸ ਪ੍ਰੋਗਰਾਮ ਦੀ ਸ਼ੁਰੂਆਤ ਧੁੰਦ ਤੇ ਠੰਡ ਤੋਂ ਕਰ ਲੈਂਦੇ ਹਾਂ। ਉੱਤਰੀ ਭਾਰਤ ਦੇ ਵਿੱਚ ਕਹਿ ਦਈਏ ਕਿ ਠੰਡ ਦਾ ਕਹਿਰ ਜਾਰੀ ਹੈ ਲਗਾਤਾਰ, ਲੋਕ ਧੁੰਦ ਨੇ ਠਾਰੇ ਹੋਏ ਨੇ। ਨਾਲੇ ਕਹਿੰਦੇ ਕਿ ਪੰਜਾਬ ਦੇ ਵਿੱਚ ਕੁਝ ਕੁ ਜ਼ਿਲ੍ਹੇ ਅਜਿਹੇ ਨੇ ਜਿਹੜੇ ਆਪਾਂ ਕਹਿੰਦੇ ਕਿ ਸ਼ਿਮਲਾ ਤੇ ਹਿਮਾਚਲ ਦੇ ਨਾਲੋਂ ਵੀ ਜ਼ਿਆਦਾ ਠੰਡੇ ਰਹੇ ਨੇ ਤੇ ਕੱਲ੍ਹ ਦਾ ਦਿਨ ਕਹਿੰਦੇ ਕਿ ਰਿਕਾਰਡ ਤੋੜ ਠੰਡ ਪਈ ਹੈ, ਕੱਲ੍ਹ ਸਭ ਤੋਂ ਠੰਡਾ ਦਿਨ ਮੰਨਿਆ ਗਿਆ। ਇਹਨਾਂ ਧੁੰਦ ਦੇ ਦਿਨਾਂ ਦੇ ਵਿੱਚ ਸੜਕ ਹਾਦਸੇ ਵੀ ਕਾਫੀ ਵਾਪਰਦੇ ਨੇ। ਜੇਕਰ ਆਪਾਂ ਡੇਲੀ ਦੀਆਂ ਖਬਰਾਂ ਤੇ ਝਾਤ ਮਾਰੀਏ ਤੇ ਨਾਲ ਹੀ ਖੁਦ ਤਾਂ ਹਾਦਸੇ ਅਜਿਹੇ ਹੁੰਦੇ ਨੇ ਜਿਹੜੇ ਆਪਣੇ ਆਪ ਵਾਪਰਦੇ ਨੇ, ਪਰ ਇਨੀ ਦਿਨੀ ਕਹਿੰਦੇ ਲੋਕਾਂ ਦੇ ਮਨਾਂ ਦੇ ਵਿੱਚ ਵੀ ਧੁੰਦ ਇੰਨੀ ਜ਼ਿਆਦਾ ਘਰ ਕਰ ਚੁੱਕੀ ਹੈ ਤੇ ਖੁਦ ਹੀ ਘਟਨਾਵਾਂ ਨੂੰ ਅੰਜਾਮ ਵੀ ਦੇ ਰਹੇ ਨੇ।
ਜੋ ਜੋ ਤੁਸੀਂ ਸਵਾਲ ਕੀਤਾ ਹੈ, ਇੱਕ ਤਾਂ ਮੌਸਮ ਨਾਲ ਸੰਬੰਧਿਤ ਹੈ, ਦੂਜਾ ਫਿਲਾਸਫੀਕਲ ਸਵਾਲ ਹੈ, ਮਨੁੱਖ ਦੀ ਧੁੰਦ ਨਾਲ ਸੰਬੰਧਿਤ ਹੈਗਾ। ਜਦੋਂ ਆਪਾਂ ਗੱਲ ਕਰਦੇ ਹਾਂ ਜਿਹੜੀ ਕੁਦਰਤੀ ਧੁੰਦ ਦਾ ਪਸਾਰਾ ਹੈਗਾ ਇਹਨਾਂ ਦਿਨਾਂ 'ਚ, ਬਿਲਕੁਲ ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਬੇਅੰਤ ਧੁੰਦ ਦਾ ਪਸਾਰਾ ਹੈਗਾ।
ਜੀ ਜੀ
ਸਰਦੀ ਦੀ ਗੱਲ ਹੈ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ, ਸਾਰੇ ਸ਼ਹਿਰਾਂ ਕਸਬਿਆਂ ਦਾ ਜਿਹੜਾ ਤਾਪਮਾਨ ਮੌਸਮ ਵਿਭਾਗ ਵੱਲੋਂ ਆਇਆ, ਉਹ ਸ਼ਿਮਲੇ ਨਾਲੋਂ ਵੀ ਠੰਡੇ ਹੈ।
ਜੀ ਜੀ ਬਿਲਕੁਲ।
ਸੋ ਬਹੁਤ ਵੱਡੀ ਪੱਧਰ 'ਤੇ ਜਿਹੜਾ ਹੈਗਾ ਧੁੰਦ, ਸਾਰਾ ਕੰਮਕਾਜ, ਗੱਡੀਆਂ ਦੀ ਆਵਾਜਾਈ, ਰੋਜ਼ਾਨਾ ਦੇ ਰੋਜ਼ਮੱਰਾ ਦੇ ਕੰਮਕਾਜ, ਇੱਥੋਂ ਤੱਕ ਕਿ ਜਿਵੇਂ ਖੇਤੀਬਾੜੀ ਕਹਿ ਲਈਏ, ਮਕਾਨ ਉਸਾਰੀ ਦੇ ਕੰਮ ਕਹਿ ਲਈਏ, ਕਿਉਂਕਿ ਜਦੋਂ ਲੋਕਾਂ ਦੇ ਹੱਥ ਪੈਰ ਹੀ ਨਹੀਂ ਚੱਲਣਗੇ ਸਰਦੀ ਦੇ 'ਚ ਤਾਂ ਕੰਮ ਕਿੱਦਾਂ ਹੋਣਗੇ।
ਜੀ ਜੀ ਬਿਲਕੁਲ ਜੀ
ਔਰ ਕਿਸੇ ਨੇ ਇਸ ਮੌਸਮ 'ਚ ਆਪਾਂ ਅਗਲੇ ਦਿਨਾਂ 'ਚ ਵੀ ਗੱਲ ਕਰਾਂਗੇ ਤਾਂ ਜਿਹੜੀ ਲੋਹੜੀ ਦਾ ਤਿਉਹਾਰ ਆ ਉਹ ਬਹੁਤ ਹੀ ਖੂਬਸੂਰਤੀ ਨਾਲ ਆਉਂਦਾ ਹੈ।
ਜੀ
ਜਦੋਂ ਇੰਨੀ ਸਿਖਰ ਦੀ ਠੰਡ ਹੁੰਦੀ ਹੈ, ਕੜਾਕੇ ਦੀ ਸਰਦੀ ਹੁੰਦੀ ਹੈ, ਉਹ ਸਰਦੀ ਦੇ ਚੱਲਦਿਆਂ ਹਰ ਇੱਕ ਨੂੰ ਹੁੰਦਾ ਕਿ ਕਿਧਰੋਂ ਨਾ ਕਿਧਰੋਂ ਕੋਈ ਨਿੱਘ ਜਾਂ ਸੇਕ।
ਜੀ
ਆਪਾਂ ਦੇਖਦੇ ਹਾਂ ਸੜਕਾਂ 'ਤੇ ਚੱਲਦੇ ਹਾਂ ਕਿੱਦਾਂ ਲੋਕਾਂ ਨੇ ਜੋ ਵੀ ਮਿਲਦਾ, ਕਿਸੇ ਨੂੰ ਟਾਇਰ ਟਿਊਬ ਮਿਲਿਆ, ਕਿਸੇ ਨੂੰ ਥੋੜ੍ਹੀ ਲੱਕੜ ਮਿਲ ਗਈ, ਉਹਨਾਂ ਨੇ ਧੂਣੀ ਬਾਲੀ।
ਜੀ
ਅੱਗੇ ਬਹੁਤ ਵਧੀਆ ਇੱਕ ਬੜਾ ਇੱਕ ਭਾਵੁਕ ਜਿਹਾ ਮਾਹੌਲ ਹੁੰਦਾ ਸੀ ਪਿੰਡਾਂ ਦੇ ਅੰਦਰ।
ਜੀ
ਸੱਥਾਂ 'ਚ ਬਜ਼ੁਰਗਾਂ ਨੇ, ਆਮ ਲੋਕਾਂ ਨੇ ਇਕੱਠੇ ਹੋਣਾ, ਉੱਥੇ ਜਿਹੜਾ ਹੈਗਾ ਆਪਣੀਆਂ ਲੱਕੜਾਂ ਥੋੜ੍ਹੀਆਂ ਇਕੱਠੀਆਂ ਕਰ ਲੈਣੀਆਂ ਲੋਕਾਂ ਨੇ, ਜਾਂ ਇੱਕ ਇਸ ਤਰ੍ਹਾਂ ਦੀ ਫਸਲ ਹੁੰਦੀ ਹੈ ਗਰਨੇ ਜਿਹਨੂੰ ਕਹਿੰਦੇ, ਜਦੋਂ ਸਣ ਤਿਆਰ ਹੁੰਦੀ ਹੈ, ਨਾਲੇ ਤਾਂ ਸਿਆਣਿਆਂ ਨੇ ਉਹ ਸਣ ਜਿਹੜੀ ਤਿਆਰ ਕਰੀ ਜਾਣੀ, ਨਾਲੇ ਜਿਹੜੀਆਂ ਉਹਦੇ ਛਿੱਟੀਆਂ ਵਗੈਰਾ ਬਾਲਣ ਬਚਣਾ ਉਹਦਾ ਧੂਈ ਬਣਾ ਕੇ ਧੂਈ ਸੇਕਦੇ ਰਹਿਣਾ, ਫਿਰ ਗੱਪਾਂ ਮਾਰਨੀਆਂ, ਇੱਕ ਦੂਜੇ ਦੇ ਬਾਰੇ 'ਚ ਗੱਲਾਂ ਕਰਨੀਆਂ, ਪਰਿਵਾਰਾਂ ਬਾਰੇ, ਖੇਤੀਬਾੜੀ ਬਾਰੇ।
ਜੀ ਜੀ
ਹੋਰ ਇਸ ਤਰ੍ਹਾਂ ਜਿਹੜੀ ਧੁੰਦ ਜਿੱਥੇ ਜਿਹੜੀ ਮੌਸਮ ਦੇ ਲਿਹਾਜ਼ ਨਾਲ ਕੰਬਣੀ ਛੇੜਦੀ ਹੈ, ਉੱਥੇ ਲੰਬੇ ਸਮੇਂ ਤੋਂ ਪੰਜਾਬ ਦੇ ਭਾਈਚਾਰੇ ਨੂੰ ਇਕੱਠਾ ਹੋ ਕੇ ਬੈਠਣ ਦਾ ਇੱਕ ਮੌਕਾ ਵੀ ਮੁਹੱਈਆ ਕਰਦੀ ਰਹੀ ਹੈ।
ਬਿਲਕੁਲ।
ਕਿਉਂਕਿ ਜਿੱਥੇ ਹੀ ਅੱਗ ਬਲਦੀ ਸੀ ਉੱਥੇ 8-10 ਜਣੇ ਇਕੱਠੇ ਹੋ ਕੇ ਬੈਠਦੇ, ਗੱਪਸ਼ਪ ਮਾਰਦੇ, ਪਿੰਡ ਦੀ ਗੱਲ ਕਰਦੇ, ਕਸਬੇ ਦੀ ਗੱਲ ਕਰਦੇ।
ਜੀ।
ਸੋ ਇੱਕ ਮਾਹੌਲ ਤਾਂ ਉਹ ਹੈ ਜਿਹੜਾ ਕੁਦਰਤ ਵੱਲੋਂ ਜਿਹੜਾ ਹੈਗਾ ਪੈਦਾ ਕੀਤਾ ਜਾਂਦਾ ਹੈ। ਔਰ ਇਹਦੇ 'ਚ ਇਹ ਵੀ ਹੈ ਕਿ ਅਗਲੇ 1-2 ਦਿਨਾਂ 'ਚ ਬਾਰਿਸ਼ ਹੋਣ ਦੀ ਵੀ ਜੋ ਸੰਭਾਵਨਾ ਹੈਗੀ ਹੈ।
ਜੀ ਬਿਲਕੁਲ।
ਤਾਂ ਠੰਡ ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹੁੰਦੇ ਹਾਂ, ਖਾਸ ਤੌਰ ਤੇ ਜਿਹੜੀ ਇਸ ਵੇਲੇ ਖੇਤਾਂ 'ਚ ਫਸਲ ਹੈ ਕਣਕ, ਉਹਦੇ ਲਈ ਜਿਹੜੀ ਇਹ ਧੁੰਦ ਹੈ, ਠੰਡ ਹੈ, ਉਹ ਬਹੁਤ ਇੱਕ ਤਰ੍ਹਾਂ ਦਾ ਖਾਦ ਦਾ ਕੰਮ ਕਰਦੀ ਹੈ।
ਬਿਲਕੁਲ।
ਜਿੰਨਾ ਲੰਬਾ ਇਹ ਠੰਡ ਚੱਲੇਗੀ ਉਨਾ ਹੀ ਕਣਕ ਫਸਲ ਜਿਹੜੀ ਹੈਗੀ ਹੈ ਵਧੇਰੇ ਚੰਗੀ ਹੋਏਗੀ।
ਜੀ।
ਦੂਜਾ ਸਵਾਲ ਹੈ ਮਨੁੱਖ ਦੀ ਧੁੰਦ ਦਾ, ਜਿਹਦੀ ਤੁਸੀਂ ਗੱਲ ਕੀਤੀ ਹੈ।
ਜੀ ਬਿਲਕੁਲ।
ਜੋ ਤੇ ਬੜਾ ਇੱਕ ਤਰੀਕੇ ਨਾਲ ਨਫ਼ਰਤ ਨਾਲ ਜੁੜਿਆ ਵਾ ਮਾਮਲਾ ਹੈ। ਜਦੋਂ ਨਫ਼ਰਤ ਦੀ ਧੁੰਦ ਫੈਲਦੀ ਹੈ ਤਾਂ ਇਸ ਕਦਰ ਸਥਿਤੀ ਬਣ ਜਾਂਦੀ ਹੈ ਕਿ ਤੁਸੀਂ ਨਾ ਔਰਤਾਂ ਨੂੰ ਦੇਖਦੇ ਹੋ, ਨਾ ਆਪਣੇ ਬੱਚਿਆਂ ਨੂੰ ਦੇਖਦੇ ਹੋ। ਇਸ ਨਫ਼ਰਤ ਦੇ ਵਿੱਚ ਬੱਚੇ ਵੀ ਲੋਕ ਆਪਣੇ ਮਾਰ ਦਿੰਦੇ ਆ, ਔਰਤਾਂ ਤੇ ਵੀ ਜ਼ੁਲਮ ਕਰਦੇ ਆ। ਹੁਣ ਜਿਹੜੀ ਅੱਜ ਦੀ ਤਾਜ਼ਾ ਘਟਨਾ ਜਿਹਦੀ ਮੀਡੀਆ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਜਿਸ ਦਾ ਨੋਟਿਸ ਲਿਆ ਗਿਆ, ਦੇਖੋ ਇੱਕ ਕੰਪਨੀ ਦੀ, ਸਟਾਰਟਅਪ ਕੰਪਨੀ ਦੀ CEO ਔਰਤ ਆ, ਉਹਦਾ ਆਪਣੇ ਹਸਬੈਂਡ ਦੇ ਨਾਲ ਕੋਈ ਤਲਾਕ ਦੇ ਮਾਮਲੇ 'ਚ ਝਗੜਾ ਚੱਲ ਰਿਹਾ ਸੀ।
ਜੀ। ਜੀ।
ਤਾਂ ਉਹ ਗੋਆ ਗਈ। ਗੋਆ ਉਹਦੇ ਨਾਲ 4 ਸਾਲ ਦਾ ਬੱਚਾ ਸੀ।
ਜੀ।
4 ਸਾਲ ਦੇ ਬੱਚੇ ਨੂੰ ਪਤਾ ਨਹੀਂ ਕੀ ਉਹਦੇ 'ਚ ਆਪਣੇ ਹਸਬੈਂਡ ਪ੍ਰਤੀ ਨਫ਼ਰਤ ਸੀ ਜਾਂ ਕਿੱਦਾਂ ਦੇ ਸੀ, ਜੋ ਮੀਡੀਆ 'ਚ ਰਿਪੋਰਟ ਆਈ ਹੈ, ਉਹਨੇ ਬੱਚੇ ਨੂੰ ਗਲ ਘੁੱਟ ਕੇ ਮਾਰਤਾ ਤੇ ਆਪਣੇ ਬੱਚੇ ਦੀ ਹੀ ਲਾਸ਼ ਜਿਹੜੀ ਹੈਗੀ ਹੈ ਟੈਚੀ 'ਚ ਬੰਦ ਕਰਕੇ ਅੱਧੀ ਰਾਤ ਨੂੰ ਉੱਥੋਂ ਟੈਕਸੀ ਲੈ ਕੇ ਨਿਕਲ ਗਈ ਕਰਨਾਟਕ 'ਚ ਪਹੁੰਚ ਗਈ।
ਜੀ। ਜੀ।
Police ਨੂੰ ਜਦੋਂ ਪਤਾ ਲੱਗਿਆ, ਹੋਟਲ ਵਾਲਿਆਂ ਨੇ ਜਦੋਂ ਤੋਂ ਬਾਅਦ 'ਚ ਜਿਵੇਂ ਕਮਰੇ ਦੀ ਸਫਾਈ ਵਗੈਰਾ ਕਰਦੇ ਆ, ਉਹਨਾਂ ਦੇਖਿਆ ਕਿ ਖੂਨ ਦੇ ਧੱਬੇ ਲੱਗੇ ਹੋਏ ਆ ਉੱਥੇ ਕੱਪੜਿਆਂ ਦੇ ਉੱਤੇ, ਤਾਂ ਉਹਨਾਂ ਜਦੋਂ ਪੜਤਾਲ ਕੀਤੀ ਉਹਨਾਂ ਲੱਗਿਆ ਕਿ ਕੋਈ ਨਾ ਕੋਈ ਗੜਬੜ ਹੈ।
ਜੀ।
ਉਹਨਾਂ ਨੇ police ਨੂੰ ਜਾਣਕਾਰੀ ਦਿੱਤੀ। Police ਨੇ ਜਿਹੜਾ ਹੈਗਾ ਉਸ ਔਰਤ ਦਾ ਪਿੱਛਾ ਕੀਤਾ ਤੇ ਕਰਨਾਟਕ ਜਾ ਕੇ ਉਸ ਔਰਤ ਨੂੰ ਕਾਬੂ ਕਰ ਲਿਆ। ਹੁਣ ਨਫ਼ਰਤ ਦੀ ਸਥਿਤੀ ਇਹ ਹੈ, ਜਦੋਂ ਮਨੁੱਖ ਦੇ ਮਨ 'ਚ, ਦਿਮਾਗ 'ਚ ਧੁੰਦ ਦੇ ਨਾਲ ਨਾਲ ਨਫ਼ਰਤ ਦੀ ਧੁੰਦ ਫੈਲਦੀ ਹੈ ਨਾ, ਇਹ ਬਹੁਤ ਹੀ ਖਤਰਨਾਕ ਹੁੰਦੀ ਹੈ।
ਜੀ।
ਫਿਰ ਨਾ ਇਹ ਬੱਚਾ ਦੇਖਦੀ ਹੈ, ਨਾ ਕੋਈ ਰਿਸ਼ਤਾ ਦੇਖਦੀ ਹੈ।
ਬਿਲਕੁਲ।
ਸੋ ਜਿਸ ਕਦਰ ਜਿਹੜਾ ਹੈਗਾ ਉਹ ਬੱਚੇ ਦਾ ਕਤਲ ਕੀਤਾ ਗਿਆ, ਮੈਂ ਕਹਿੰਦਾ ਕਿ ਇਸ ਤੋਂ ਗੈਰ ਮਾਨਵੀ ਕਾਰਾ ਵੱਡਾ ਕੀ ਹੋ ਸਕਦਾ ਹੈ? ਸੋਚਿਆ ਵੀ ਨਹੀਂ ਜਾ ਸਕਦਾ ਕਿ ਇੱਕ ਮਾਂ ਆਪਣੇ ਹੀ ਹੱਥੀਂ ਆਪਣੇ ਬੱਚੇ ਦਾ ਕਤਲ ਕਰ ਦੇ। ਇਸ ਤੋਂ ਦਿਲ ਕੰਬਾਊ ਘਟਨਾ ਕੀ ਹੋ ਸਕਦੀ ਹੈ? ਯਾਨੀ ਨਫ਼ਰਤ ਦੀ ਇੰਤਹਾ ਹੈ, ਸਿਖਰ ਹੈ।
ਬਿਲਕੁਲ।
ਜੋ ਤੇ ਇਹ ਵੀ ਹੈ ਕਿ ਜਿਹੜਾ ਹੁਣ ਇਸ ਵੇਲੇ ਮਨੁੱਖੀ ਜੀਵਨ ਹੈ, ਉਹਦੇ 'ਚ ਜਿਸ ਕਦਰ ਤਣਾਅ ਹੈਗਾ, ਰਿਸ਼ਤਿਆਂ 'ਚ ਜਿਸ ਕਦਰ ਤਣਾਅ ਹੈ, ਉਹ ਤਣਾਅ ਦੇ ਚੱਲਦਿਆਂ ਜਾਣੀ ਅਸੀਂ, ਸਾਡਾ ਸਮਾਜ, ਸਾਡਾ ਸਿਸਟਮ ਇਸ ਹੱਦ ਤੱਕ ਚਲਿਆ ਗਿਆ ਹੈ ਕਿ ਤੁਸੀਂ ਉਸ ਤਣਾਅ ਦੇ ਚੱਲਦਿਆਂ ਆਪਣੇ ਬੱਚੇ ਨੂੰ ਵੀ ਗਲ ਘੋਟ ਕੇ ਖਤਮ ਕਰ ਸਕਦੇ ਹੋ। ਕਿਹੋ ਜਿਹੀ ਸਥਿਤੀ, ਜਾਣੀ ਇੱਕ ਸਥਿਤੀ ਇੰਡੀਵਿਜੂਅਲ ਹੁੰਦੀ ਹੈ, ਇੱਕ ਸਥਿਤੀ ਜੋ ਸਮੂਹਕ ਤੌਰ ਤੇ ਵੀ ਲੋਕਾਂ 'ਚ ਨਫ਼ਰਤ ਫੈਲਦੀ ਹੈ, ਜਿੱਦਾਂ ਆਪਾਂ ਇੱਕ ਦਿਨ ਪਹਿਲਾਂ ਵੀ ਜ਼ਿਕਰ ਕਰਦੇ ਸੀ ਬਿਲਕਿਸ ਬਾਨੋ ਦੇ ਮਾਮਲੇ 'ਚ, ਜਦੋਂ ਦੰਗੇ ਫਸਾਦ ਹੋਏ, ਉਸ ਔਰਤ ਦੇ ਨਾਲ ਸਮੂਹਕ ਰੇਪ ਕੀਤਾ ਗਿਆ, ਉਸ ਪਰਿਵਾਰ ਦੇ 7-8 ਲੋਕ ਕਤਲ ਕਰ ਦਿੱਤੇ ਗਏ।
ਬਿਲਕੁਲ ਜੀ। ਜੀ।
ਤਾਂ ਉਹ ਵੀ ਇੱਕ ਨਫ਼ਰਤ ਹੀ ਹੈ।
ਬਿਲਕੁਲ।
ਮਨੁੱਖਾਂ ਦੇ ਮਨਾਂ 'ਚ ਜਦੋਂ ਫੈਲਦੀ ਹੈ, ਇੰਡੀਵਿਜੂਅਲ ਤੇ ਸਮੂਹ ਕਤਲ, ਜਦੋਂ ਗਰੁੱਪਾਂ ਦੇ ਵਿੱਚ ਨਫ਼ਰਤ ਫੈਲਦੀ ਹੈ ਤਾਂ ਹੋਰ ਵੀ ਖਤਰਨਾਕ ਹੁੰਦੀ ਹੈ।
ਬਿਲਕੁਲ।
84 ਦਾ ਜਿਹੜਾ ਕਤਲੇਆਮ ਜਿਸ ਦਾ ਆਪਾਂ ਜ਼ਿਕਰ ਕਰਦੇ ਹਾਂ, ਉਹ ਵੀ ਇੱਕ ਨਫ਼ਰਤ, ਧੁੰਦ ਦੀ ਨਫ਼ਰਤ ਹੀ ਹੈ ਕਿ ਕਿਸ ਕਦਰ ਬੇਕਸੂਰ ਲੋਕਾਂ ਨੂੰ ਘਰਾਂ ਚੋਂ ਕੱਢ ਕੇ ਕੋਹ ਕੋਹ ਕੇ ਮਾਰਿਆ ਗਿਆ। ਬਾਅਦ ਵਿੱਚ ਹੁਣ ਆਪਾਂ ਕਹਿੰਦੇ ਹਾਂ ਕਿ ਕਿਸੇ ਤੇ ਇਨਸਾਫ ਮਿਲਿਆ, ਕਿਸੇ ਤੇ ਨਹੀਂ ਮਿਲਿਆ। ਜੇ ਕਦੇ ਨੂੰ ਕਿਸੇ ਨੂੰ ਜਿਹੜਾ ਹੈਗਾ ਕੋਈ ਥੋੜ੍ਹਾ ਬਹੁਤਾ ਸਜ਼ਾ ਮਿਲਦੀ ਹੈ ਤਾਂ ਮੀਡੀਆ ਦੇ ਅੰਦਰ ਜੋ ਤੇ ਇੱਦਾਂ ਫਲੈਸ਼ ਕੀਤਾ ਜਾਂਦਾ ਹੈ ਵੀ ਜਿਵੇਂ ਪਤਾ ਨਹੀਂ ਬਹੁਤ ਵੱਡਾ ਨਿਆਂ ਮਿਲ ਰਿਹਾ।
ਬਿਲਕੁਲ।
ਹਜ਼ਾਰਾਂ ਲੋਕ ਮਾਰੇ ਗਏ ਉਸ ਨਫ਼ਰਤ ਦੀ ਧੁੰਦ ਦੇ ਵਿੱਚ, ਤੇ ਜੇ ਦੋ ਚਾਰ ਨੂੰ ਸਜ਼ਾ ਵੀ ਮਿਲ ਗਈ ਤਾਂ ਕਿੱਡੀ ਵੱਡੀ ਗੱਲ ਹੈ। ਸੋ ਜਿਹੜਾ ਹੈਗਾ ਜਿਹੜੀ ਮਾਨਵੀ ਨਫ਼ਰਤ ਹੈ, ਮਨੁੱਖਾਂ ਦੇ ਮਨਾਂ 'ਚ, ਜਿਹੜਾ ਦਿਲਾਂ 'ਚ, ਦਿਮਾਗ 'ਚ ਜਦੋਂ ਨਫ਼ਰਤ ਫੈਲਦੀ ਹੈ, ਇਹ ਕੁਦਰਤ ਦੀ ਜਿਹੜੀ ਧੁੰਦ ਆ ਉਹਦੇ ਨਾਲੋਂ ਕਿਤੇ ਵੱਧ ਖਤਰਨਾਕ ਹੁੰਦੀ ਹੈ ਔਰ ਤਬਾਹੀ ਦਾ ਕਾਰਨ ਬਣਦੀ ਹੈ।
ਬਿਲਕੁਲ।
ਇਹ ਸਮੂਹਕ ਤੌਰ ਤੇ ਹੋਵੇ ਤਦ ਵੀ, ਚਾਹੇ ਬਾਨੋ ਹੋਵੇ, ਚਾਹੇ 84 ਦਾ ਕਤਲੇਆਮ ਹੋਵੇ, ਤੇ ਚਾਹੇ ਹੋਰ ਦੰਗੇ ਫਸਾਦ ਹੋਣ, ਚਾਹੇ ਮਨੀਪੁਰ ਜਿੱਥੇ ਸਾਡੀਆਂ ਧੀਆਂ ਤੇ ਭੈਣਾਂ ਨੂੰ ਨਗਨ ਕਰਕੇ ਘੁਮਾਇਆ ਗਿਆ, ਉਹ ਵੀ ਇੱਕ ਨਫ਼ਰਤ ਹੀ ਹੈ ਜਿਹੜੀ ਮਨੁੱਖਾਂ ਦੇ ਮਨਾਂ 'ਚ ਫੈਲੀ ਵੀ ਹੈ। ਤੇ ਜਿਸ ਔਰਤ ਨੇ ਗਲ ਘੁੱਟ ਕੇ ਆਪਣੇ ਬੱਚੇ ਨੂੰ ਮਾਰਿਆ, ਇਹ ਆਪਣੇ ਆਪ 'ਚ ਇੱਕ ਨਫ਼ਰਤ ਦੀ ਬਹੁਤ ਵੱਡੀ ਮਿਸਾਲ ਹੈ। ਇੱਕ ਔਰਤ ਦੇਖੋ, ਉਹ ਜਿਹੜੀ ਔਰਤ ਹੈ ਜੋਤ, ਉਹਨਾਂ 100 ਔਰਤਾਂ 'ਚ ਜਦੋਂ ਕੋਈ ਗਿਣਤੀ ਜਾਂ ਕਿਸੇ ਨੇ ਸਰਵੇ ਕੀਤਾ, ਜਿਹੜੀਆਂ ਔਰਤਾਂ ਅਖਲਾਕੀ ਤੌਰ ਤੇ ਮੰਨੀਆਂ ਜਾਂਦੀਆਂ ਕਿ ਬਈ ਇਹ ਆਪਣੇ ਕੰਮਕਾਜ 'ਚ ਨਿਪੁੰਨ ਹੈ, ਇਹਨਾਂ ਦਾ ਇੱਕ ਨਾਂ ਹੈ, ਉਹਦੀ ਗਿਣਤੀ ਉਹਨਾਂ 2021 'ਚ ਸਰਵੇ ਹੋਇਆ, ਉਹਨਾਂ 100 ਔਰਤਾਂ ਸ਼ਾਮਲ ਸੀ। ਫਿਰ ਸਟਾਰਟਅਪ ਕੰਪਨੀ ਦੀ CEO, Sanskrit ਦਾ ਉਹਨੇ ਜਿਹੜਾ ਚੰਗੀ ਐਜੂਕੇਸ਼ਨ ਲਈ ਵੀ, ਬਾਕੀ ਜਿਹੜੇ ਹੈਗੇ ਸਿਸਟਮ ਦੇ ਵਿੱਚ ਵੀ ਉਹਦੀ ਚੰਗੀ ਜਾਣਕਾਰੀ, ਸਟੱਡੀ ਕੀਤੀ ਵੀ, ਯੂਨੀਵਰਸਿਟੀਆਂ ਤੋਂ ਪੜ੍ਹੀ ਵੀ। ਤੇ ਜਦੋਂ ਇਨਸਾਨ ਨਫ਼ਰਤ ਵਾਲੇ ਪਾਸੇ ਨੂੰ ਤੁਰਦਾ ਹੈ ਤਾਂ ਕਿਸ ਕਦਰ ਜਿਹੜਾ ਹੈਗਾ ਨਫ਼ਰਤ ਹਸਬੈਂਡ ਤੇ ਵਾਈਫ ਦੀ ਜਾਂ ਇੱਕ ਫਿਰਕੇ ਦੀ ਦੂਜੇ ਫਿਰਕੇ ਦੇ ਨਾਲ, ਤਾਂ ਔਰਤਾਂ ਤੇ ਬੱਚਿਆਂ ਨੂੰ ਨਫ਼ਰਤ ਦਾ ਟਾਰਗੇਟ ਕਿਉਂ ਬਣਾਇਆ ਜਾਂਦਾ ਹੈ? ਇਹ ਆਪਣੇ ਆਪ 'ਚ ਵੱਡਾ ਮਾਨਵੀ ਸਵਾਲ ਹੈ ਕਿ ਅਸੀਂ ਜਿੰਨੀ ਮਰਜ਼ੀ ਤਰੱਕੀ ਕਰ ਲਈਏ, ਅਸੀਂ ਕਹਿੰਦੇ ਅਸੀਂ ਚੰਦਰਮਾ ਤੇ ਪਹੁੰਚ ਗਏ, ਅਸੀਂ ਕਹਿੰਦੇ ਬਹੁਤ ਵਿਕਾਸ ਕਰ ਲਿਆ, ਪਰ ਕਿਧਰੇ ਲੱਗਦਾ ਕਿ ਜਿਹੜੀ ਸਦੀਆਂ ਪੁਰਾਣੀ ਇੱਕ ਨਫ਼ਰਤ ਦੀ ਭਾਵਨਾ ਹੈਗੀ ਆ, ਉਹ ਮਨੁੱਖ ਦੇ ਮਨ 'ਚੋਂ ਅੱਜ ਵੀ ਕਿਤੇ ਉੱਦਾਂ ਹੀ ਜਦੋਂ ਉਗਲਦੀ ਹੈ, ਜ਼ਹਿਰ ਉਗਲਦਾ ਹੈ ਮਨੁੱਖ, ਤਾਂ ਬਹੁਤ ਹੀ ਖਤਰਨਾਕ ਸਾਬਤ ਹੁੰਦੀ ਹੈ। ਇਹ ਆਪਣੇ ਆਪ 'ਚ ਜਿਹੜੀ ਹੁਣ ਆਪਾਂ ਜਿਸ ਔਰਤ ਦੀ ਗੱਲ ਕਰਦੇ ਹਾਂ, ਸੁਜਾਤਾ ਸੇਠ ਉਹਦਾ ਨਾਂ ਹੈ, ਉਸ ਦੀ ਜਿਹੜੀ ਸਭ ਤੋਂ ਵੱਡੀ ਮਿਸਾਲ ਹੈ ਕਿ ਜਦੋਂ ਨਫ਼ਰਤ ਤੱਕ ਇਨਸਾਨ ਚਲਿਆ ਜਾਂਦਾ ਹੈ ਤਾਂ ਆਪਣੇ ਬੱਚੇ ਨੂੰ ਵੀ ਗਲ ਘੁੱਟ ਕੇ ਖਤਮ ਕਰ ਸਕਦਾ ਹੈ।
ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਨਫ਼ਰਤ ਦੀ ਧੁੰਦ ਦੀ ਤੇ ਇਨੀ ਦਿਨੀ ਪੈ ਰਹੀ ਕੜਾਕੇ ਦੀ ਠੰਡ ਦੇ ਨਾਲ ਧੁੰਦ ਦੀ ਗੱਲਬਾਤ ਆਪਾਂ ਕਰ ਰਹੇ ਹਾਂ। ਇਹਨਾਂ ਠੰਡ ਦੇ ਨਾਲ ਲੋਕ ਤਾਂ ਠਰੇ ਹੋਏ ਨੇ ਕਿਉਂਕਿ ਹੱਡ ਚੀਰਵੀਂ ਠੰਡ ਪੈ ਰਹੀ ਹੈ, ਤੇ ਦੂਜੇ ਪਾਸੇ ਕਹਿੰਦੇ ਕਿ ਜਿਹੜੇ ਬਿਜਲੀ ਦੇ ਬਿੱਲ ਆਏ ਨੇ ਉਹਨਾਂ ਨੇ ਪੂਰੀ ਧੁੰਦ ਨੂੰ ਪਿਘਲਾ ਕੇ ਰੱਖ ਦਿੱਤਾ ਹੈ। ਜਦੋਂ ਹੀ ਨਵੰਬਰ ਮਹੀਨਾ ਚੜ੍ਹਦਾ ਹੈ, ਕਹਿੰਦੇ ਕਿ ਬਿਜਲੀ ਦੇ ਬਿੱਲਾਂ ਦੇ ਵਿੱਚ ਇਜ਼ਾਫਾ ਕਾਫੀ ਹੋਣ ਲੱਗ ਜਾਂਦਾ ਹੈ। ਸਰਕਾਰ ਦੇ ਵੱਲੋਂ ਮੁਫਤ ਬਿਜਲੀ ਦਾ ਜਿਹੜੀ ਸਕੀਮ ਸੀਗੀ ਦਿੱਤੀ ਗਈ ਸੀਗੀ, ਤੇ ਨਾਲ ਹੀ ਹੁਣ ਕਹਿੰਦੇ ਕਿ 300 ਯੂਨਿਟ ਬਿਜਲੀ ਫ੍ਰੀ ਤਾਂ ਆਈ ਸੀ, ਉਸੇ ਉਹ ਲੈਣ ਦੇ ਚੱਕਰ ਦੇ ਵਿੱਚ ਲੋਕਾਂ ਦੇ ਵੱਲੋਂ ਮੀਟਰ ਵੀ ਵੱਡੀ ਗਿਣਤੀ ਦੇ ਵਿੱਚ ਲਵਾਏ ਹੋਏ ਨੇ। ਕਹਿੰਦੇ ਇੱਕ ਇੱਕ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਮੀਟਰ ਚੱਲ ਰਹੇ ਨੇ ਮੁਫਤ ਬਿਜਲੀ ਲੈਣ ਦੇ ਚੱਕਰ ਦੇ ਵਿੱਚ।
ਜੋ ਜਿੱਥੋਂ ਸਰਕਾਰ ਦਾ ਦੇਖੋ ਸਵਾਲ ਹੈਗਾ, ਸਬਸਿਡੀਆਂ ਦਿੰਦੀ ਹੈ ਸਰਕਾਰ, ਚਾਹੇ ਖੇਤੀ ਖੇਤਰ ਦੀ ਗੱਲ ਕਰੀਏ, ਚਾਹੇ ਜਿੱਦਾਂ ਤੁਸੀਂ ਕਿਹਾ ਕਿ 300 ਯੂਨਿਟ ਮੁਫਤ ਦੇਣ ਦੀ ਗੱਲ ਕਰੀਏ, ਬਿਜਲੀ ਸਬਸਿਡੀ ਘਰੇਲੂ ਜਿਹੜੇ ਬਿੱਲ ਉਹਨਾਂ ਦੇ ਲਈ, ਇਹ ਸਰਕਾਰਾਂ ਦੀਆਂ ਸਹੂਲਤਾਂ ਹੈਗੀਆਂ, ਕਿਤੇ ਖਾਸ ਵਰਗ ਦੇ ਲਈ ਹੁੰਦੀਆਂ, ਕਿਸੇ ਗਰੀਬਾਂ ਦੇ ਲਈ ਹੁੰਦੀਆਂ, ਕਿਤੇ ਆਟਾ ਅਨਾਜ ਦੀ ਸਕੀਮ ਹੈ, ਕਿਤੇ ਬਿਜਲੀ ਦੀ ਸਕੀਮ ਹੈ, ਕਿਤੇ ਟਿਊਬਵੈਲਾਂ ਦੀ ਸਕੀਮ ਹੈ। ਉਹ ਸਕੀਮਾਂ ਮਾੜੀਆਂ ਨਹੀਂ ਹੁੰਦੀਆਂ, ਪਰ ਉਹ ਸਕੀਮਾਂ ਜਿਹੜੀਆਂ ਜਿਸ ਕਦਰ ਲੋਕ ਫਿਰ ਉਹਨਾਂ ਦੀ ਇਸਤੇਮਾਲ ਕਰਦੇ ਆ, ਉਹਨਾਂ ਦੀ ਦੁਰਵਰਤੋਂ ਕਰਦੇ ਆ, ਤਾਂ ਫਿਰ ਉਹਨਾਂ ਸਕੀਮਾਂ ਦੇ ਨਤੀਜੇ ਜਿਹੜੇ ਜਿਸ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਉਹ ਬਹੁਤ ਜ਼ਿਆਦਾ ਜਿਹੜੇ ਹੈਗੇ ਆ, ਇਸ ਹੱਦ ਤੱਕ ਕਿਸੇ ਤਰ੍ਹਾਂ ਇਹ ਲੱਗਦਾ ਕਿ ਵੀ ਹੁਣ ਇਹ ਜਿਹੜੀ ਸਕੀਮ ਹੈ ਸਾਡੇ ਸਮਾਜ ਤੇ, ਸਰਕਾਰ ਤੇ, ਸਿਸਟਮ ਤੇ ਭਾਰੀ ਪੈਂਦੀ ਨਜ਼ਰ ਆ ਰਹੀ ਹੈ। ਜਿਨ੍ਹਾਂ ਬਿੱਲਾਂ ਦਾ ਤੁਸੀਂ ਗੱਲ ਕਰ ਰਹੇ ਹੋ ਜੋ ਕਿ ਸਰਦੀ ਦੇ ਦੇਖੋ ਦਿਨ ਚੱਲ ਰਹੇ ਆ, ਤੇ ਜੇ ਆਪਾਂ ਬਿੱਲ ਦੇ ਫੈਕਟਸ ਅੰਕੜੇ ਰੱਖਾਂ ਤੁਹਾਡੇ ਸਾਹਮਣੇ, ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਸਰਦੀ ਵੀ ਉਹ ਅੰਕੜੇ ਸੁਣ ਕੇ ਪਿਘਲਦੀ ਨਜ਼ਰ ਆਏਗੀ। ਔਰ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਹੀ ਸਰਦੀ ਆਉਂਦੀ ਹੈ ਤਾਂ ਜਿਹੜੇ ਮੁਫਤ ਬਿਜਲੀ ਦੇ ਬਿੱਲ ਹੈ ਉਹਨਾਂ ਦੀ ਗਿਣਤੀ ਕਈ ਗੁਣਾ ਵੱਧ ਜਾਂਦੀ ਹੈ। ਜਿੱਦਾਂ ਤੁਸੀਂ ਕਿਹਾ ਨਾ ਵੀ ਇੱਕ ਘਰ 'ਚ ਪਹਿਲਾਂ ਜੇ ਇੱਕ ਕਨੈਕਸ਼ਨ ਸੀ ਤਾਂ ਦੋ ਕਨੈਕਸ਼ਨ ਹੋ ਗਏ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਜੇ ਇੱਕ ਕਨੈਕਸ਼ਨ ਹੋਏਗਾ ਤਾਂ ਜ਼ਿਆਦਾ ਬਿੱਲ ਆਏਗਾ, ਦੋ ਹੋਣਗੇ ਤਾਂ ਉਹੀ ਬ੍ਰੇਕ ਹੋ ਕੇ ਜਿਹੜਾ ਹੈਗਾ 300-300 ਯੂਨਿਟ ਜਿਹੜਾ ਜ਼ਿਆਦਾ ਫਾਇਦਾ ਹੋਏਗਾ। ਆਪਾਂ ਦਰਸ਼ਕਾਂ ਦੇ ਸਾਹਮਣੇ ਕੁਝ ਜਿਹੜੇ ਫੈਕਟਸ ਰੱਖਣੇ ਚਾਹਾਂਗੇ ਤਾਂ ਕਿ ਪਤਾ ਲੱਗ ਸਕੇ ਕਿ ਸਥਿਤੀ ਕਿਸ ਕਦਰ ਜਿਹੜੀ ਮੁਫਤ ਬਿਜਲੀ ਬਿੱਲ ਜਿਹੜੇ ਹੈਗੇ ਆ ਉਹਨਾਂ ਨੇ ਕਿਵੇਂ ਸਰਦੀਆਂ ਦੇ ਸਰਦੀ ਨੂੰ ਪਿਘਲਾ ਕੇ ਰੱਖ ਦਿੱਤਾ। ਦਸੰਬਰ ਜਿਹੜੇ ਆਪਾਂ 23 ਦਾ ਜ਼ਿਕਰ ਕਰਦੇ ਹਾਂ ਜੋਤ, ਤਾਂ 3665 ਲੱਖ ਜਿਹੜੇ ਹੈਗੇ ਖਪਤਕਾਰਾਂ ਦੇ ਜਿਹੜੇ ਮੁਫਤ ਬਿਜਲੀ ਦੇ ਜਿਹੜੇ ਬਿੱਲ ਸੀ ਜਿਹੜੇ ਆਏ ਉਸ ਸਮੇਂ 'ਚ। ਤੇ ਇਹੀ ਦਸੰਬਰ 'ਚ ਪਿਛਲੇ ਸਾਲ ਦੀ 22 ਦੀ ਜੇ ਆਪਾਂ ਗੱਲ ਕਰੀਏ ਤਾਂ 33.16 ਲੱਖ, ਜਾਣੀ ਦੇਖੋ ਤੁਸੀਂ 22 ਤੇ 23 ਦਾ ਹੀ ਕਿੰਨਾ ਫਰਕ ਹੈ। 22 ਦੇ ਵਿੱਚ ਆਏ 33.16 ਔਰ ਦਸੰਬਰ 23 ਦੇ ਵਿੱਚ ਆਏ 36.65 ਲੱਖ, ਇੰਨੇ ਹੀ ਇਨਕਰੀਜ਼, ਯਾਨੀ ਅਗਲੇ ਸਾਲ 'ਚ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਦੀ ਸਥਿਤੀ ਹੋਏਗੀ। ਜੇ ਟੋਟਲ ਸਬਸਿਡੀਆਂ ਦੀ ਆਪਾਂ ਗੱਲ ਕਰਦੇ ਹਾਂ, ਜੋ ਜਿਹੜਾ ਹੁਣ ਆ ਰਿਹਾ ਜਾ ਰਿਹਾ ਸਾਲ ਹੈ 23 ਤੇ 24 ਦਾ, ਕਿਉਂਕਿ ਇਹਦਾ ਅਗਲੇ ਸਾਲ ਸਾਰਾ ਹਿਸਾਬ ਕਿਤਾਬ ਲੇਖਾ ਜੋਖਾ ਹੋਏਗਾ ਜਾ ਕੇ ਕਿ ਕਿੰਨੀ ਖਪਤ ਹੋਈ ਹੈ। ਇਹਦਾ ਜਿਹੜਾ ਅਨੁਮਾਨ ਹੈਗਾ ਉਹਦੇ ਮੁਤਾਬਕ ਹੀ 22,000 ਕਰੋੜ ਰੁਪਏ ਜਿਹੜੇ ਘਰੇਲੂ ਖਪਤ ਦੇ ਉੱਤੇ ਸਬਸਿਡੀ ਦੇ ਚ ਜਾਣਗੇ, ਜਿਹਦੇ ਚ ਕੇਵਲ 9,000 ਕਰੋੜ ਰੁਪਏ ਜਿਹੜੇ ਹੈਗੇ ਖੇਤੀ ਲਈ ਹੈ ਤੇ 10,000 ਕਰੋੜ ਜਿਹੜੇ ਹੈਗੇ ਆ ਇਸੇ ਤਰੀਕੇ ਨਾਲ ਘਰੇਲੂ ਬਿੱਲ ਹੈ ਉਹਨਾਂ ਦੇ ਲਈ ਹੈ, ਤੇ ਰੋਜ਼ਾਨਾ ਜਿਹੜੀ ਹੈਗੀ ਹੈ 60 ਕਰੋੜ ਰੁਪਏ, ਰੋਜ਼ਾਨਾ 60 ਕਰੋੜ ਰੁਪਏ ਦੀ ਸਬਸਿਡੀ ਅਸੀਂ ਇਸਤੇਮਾਲ ਕਰਦੇ ਹਾਂ ਬਿਜਲੀ ਖੇਤਰ 'ਚ। ਸੋ ਬਿਜਲੀ ਖੇਤਰ ਦੇ ਪਟਾਕੇ ਤਾਂ ਪੈਣੇ ਹੀ ਪੈਣੇ ਆ ਕਿ ਜੇ ਇੰਨਾ ਬਿੱਲ ਵਧੇਗਾ ਤਾਂ ਫਿਰ ਉਹਦਾ ਭੁਗਤਾਨ ਕਿਹਨਾਂ ਨੇ ਕਰਨਾ? ਭੁਗਤਾਨ ਤਾਂ ਆਮ ਲੋਕਾਂ ਨੇ ਕਰਨਾ। ਸੋ ਰਿਆਇਤਾਂ ਆਪਣੀ ਜਗ੍ਹਾ ਤੇ ਹੈ, ਰਿਆਇਤਾਂ ਦੇ ਨਾਲ ਨਾਲ ਜਦੋਂ ਇੱਕ ਉਹਦਾ ਸਿਖਰ ਹੋ ਜਾਂਦੀ ਹੈ ਤਾਂ ਉਹ ਬਹੁਤ ਵੱਡਾ ਇੱਕ ਬੋਝ ਬਣ ਜਾਂਦਾ ਹੈ ਤਾਂ ਫਿਰ ਕਰਜ਼ਾ ਇਸ ਕਦਰ ਬਣ ਜਾਂਦਾ। ਕੱਲ੍ਹ ਮੈਂ ਨਵਜੋਤ ਸਿੱਧੂ ਉਹਨਾਂ ਦੀ ਰੈਲੀ ਸੁਣ ਰਿਹਾ ਸੀ, ਉਹ ਕਹਿੰਦੇ ਕਿ ਜਿਹੜਾ ਕਰਜ਼ਾ ਹੈ, ਕਰਜ਼ੇ ਦੀ ਪੰਡ 70,000 ਕਰੋੜ ਜਿਹੜਾ ਹੈਗਾ ਤੱਕ ਪਹੁੰਚ ਗਈ ਹੈ। ਉਹ ਕਹਿੰਦੇ ਕਰਜ਼ਾ ਮੁੱਖ ਮੰਤਰੀ bhagwant mann ਨੇ ਨਹੀਂ ਮੋੜਨਾ ਕਰਜ਼ਾ ਤਾਂ ਪੰਜਾਬੀਆਂ ਨੇ ਮੋੜਨਾ ਹੈ। ਹੁਣ ਮੁੱਖ ਮੰਤਰੀ bhagwant mann ਦੀ ਸਰਕਾਰ ਅਗਲੇ 5 ਸਾਲਾਂ 'ਚ ਚਲੋ ਇਹਨਾਂ ਦੀ ਆਉਂਦੀ ਹੈ, ਕਿਸੇ ਦੀ ਆਉਂਦੀ ਹੈ, ਜਿਹੜੀ ਵੀ ਸਰਕਾਰ ਆਏਗੀ, ਮੁੱਖ ਮੰਤਰੀ ਨੇ ਕਿਸੇ ਨੇ ਵੀ ਕਰਜ਼ਾ ਨਹੀਂ ਮੋੜਨਾ ਹੁੰਦਾ, ਕਰਜ਼ਾ ਤਾਂ ਪੰਜਾਬੀਆਂ ਨੂੰ ਮੋੜਨਾ।
ਸੋ ਸਬਸਿਡੀ ਦੇ ਬਿੱਲ, ਘਰੇਲੂ ਖਪਤ ਦੇ ਬਿੱਲ, ਖੇਤੀ ਦੇ ਬਿੱਲ ਜਿਹੜੇ ਹੈਗੇ ਆ, ਤੇ ਇਸੇ ਤਰ੍ਹਾਂ ਜਿਹੜਾ ਨਾਲ ਨਾਲ ਜਿਹੜਾ ਹੈਗਾ ਆਪਣਾ ਇੰਡਸਟਰੀ ਦੇ ਬਿੱਲ, ਉਹਨਾਂ 'ਚ ਵੀ ਜਿਹੜੇ ਕੰਸੈਸ਼ਨ ਜਾਂ ਰਿਆਇਤਾਂ ਮਿਲਦੀਆਂ, ਉਹ ਸਾਰੀਆਂ ਰਲਾ ਮਿਲਾ ਕੇ ਜੇ ਦੇਖਿਆ ਜਾਵੇ, ਇੱਕ ਐਡਾ ਵੱਡਾ ਅੰਕੜਾ ਬਣ ਜਾਂਦਾ ਹੈ ਕਿ ਅੰਕੜਾ ਜਿਹੜਾ ਹੈਗਾ ਸਰਦੀ ਦੇ ਚਲਦਿਆਂ ਵੀ ਜਿਹੜਾ ਹੈਗਾ ਸਰਦੀ ਨੂੰ ਪਿਘਲਾ ਰਿਹਾ, ਜਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ। ਸੋ ਸਰਕਾਰਾਂ ਜਿਹੜੀਆਂ ਲਗਾਤਾਰ ਕਰਜ਼ੇ ਲੈਂਦੀਆਂ, ਕਰਜ਼ੇ ਲੈ ਕੇ ਲੋਕਾਂ ਨੂੰ ਖੁਸ਼ ਕਰਦੀਆਂ। ਸਬਸਿਡੀ ਦੇਣੀ ਕਿਸੇ ਹੱਦ ਤੱਕ ਇਸ ਕਰਕੇ ਵੀ ਲਾਜ਼ਮੀ ਹੋ ਜਾਂਦੀ ਹੈ। ਆਪਾਂ ਖੇਤੀ ਸੈਕਟਰ ਦੀ ਗੱਲ ਕਰਦੇ ਹਾਂ।
ਜੀ ਬਿਲਕੁਲ।
ਜੇ ਖੇਤੀ ਟਿਊਬਵੈਲਾਂ ਨੂੰ ਸਬਸਿਡੀ ਨਹੀਂ ਦਿਆਂਗੇ ਤਾਂ ਕਿਸਾਨ ਜਿਹੜਾ ਹੈਗਾ ਉਹ ਜਿਉਂਦਾ ਨਹੀਂ ਰਹਿ ਸਕਦਾ, ਆਪਣੀ ਖੇਤੀ ਨਹੀਂ ਕਰ ਸਕਦਾ, ਕਿਉਂਕਿ ਇੰਨਾ ਭਾਰੀ ਬੋਝ ਚੱਕ ਨਹੀਂ ਸਕਦਾ। ਜਾਂ ਤਾਂ ਉਸ ਨੂੰ ਉਸਦੀ ਫਸਲ ਦਾ ਵਾਜਬ ਮੁੱਲ ਮਿਲੇ। ਇਸੇ ਤਰੀਕੇ ਨਾਲ ਸਰਕਾਰ ਨੇ, ਜਿਹੜੀ ਮੁੱਖ ਮੰਤਰੀ bhagwant mann ਦੀ ਸਰਕਾਰ ਆਈ, ਇਹਨਾਂ ਨੇ ਆਪਣੇ ਤੌਰ ਤੇ ਪਹਿਲੀ ਵਾਰੀ ਫੈਸਲਾ ਲਿਆ ਕਿ 300 ਜਿਹੜੇ ਬਿਜਲੀ ਦੇ ਯੂਨਿਟ, ਜਿਹਦਾ ਵੀ ਇੰਨੀ ਖਪਤ ਆਏਗੀ, ਘਰੇਲੂ ਜਿਹੜੇ ਬਿੱਲ ਹੈਗੇ ਉਹਨਾਂ ਨੂੰ ਅਸੀਂ ਕੋਈ ਬਿਜਲੀ ਦਾ ਬਿੱਲ ਨਹੀਂ ਆਏਗਾ, ਜ਼ੀਰੋ ਬਿੱਲ ਆਏਗਾ। ਸੋ ਇੱਕ ਤਰ੍ਹਾਂ ਦਾ ਉਹਨਾਂ ਨੇ ਜਿਹੜੇ ਛੋਟੇ ਬਿੱਲ ਆ ਉਹਨਾਂ ਨੂੰ ਰਿਆਇਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਪਰ ਜੇ ਅੱਗੇ ਲੋਕ ਹੀ ਰਸਤਾ ਲੱਭ ਲੈਣਗੇ ਕਿ ਜੀ ਛੋਟੇ ਛੋਟੇ 300 300 ਵਾਲੇ ਜਿਹੜੇ ਕਿ ਹੋਰ ਮੀਟਰ ਹੀ ਜ਼ਿਆਦਾ ਲੱਗ ਜਾਣ, ਤਾਂ ਫਿਰ ਸਰਕਾਰ ਦੀ ਕੀ ਇੱਥੇ ਜ਼ਿੰਮੇਵਾਰੀ ਬਣਦੀ ਹੈ? ਜ਼ਿੰਮੇਵਾਰੀ ਤਾਂ ਲੋਕਾਂ ਦੀ ਬਣਦੀ ਹੈ। ਜਿੱਦਾਂ ਆਪਾਂ ਆਟਾ ਅਨਾਜ ਸਕੀਮ ਦੀ ਗੱਲ ਕਰਦੇ ਹਾਂ, ਆਪਾਂ ਕਈ ਵਾਰ ਦੇਖਦੇ ਹਾਂ ਨਾ ਕਿ ਮੀਡੀਆ ਦੇ ਵਿੱਚ ਆਇਆ ਹੁੰਦਾ ਕਿ ਵੱਡੀ ਗੱਡੀ ਲੈ ਕੇ ਕੋਈ ਆਇਆ ਹੁੰਦਾ ਤੇ ਵਿੱਚ ਸਬਸਿਡੀ ਵਾਲਾ ਆਟਾ ਦਾਲ ਰਖਵਾ ਰਿਹਾ ਹੁੰਦਾ। ਸੋ ਥੋੜਾ ਜਿਹਾ ਕਿਧਰੇ ਨਾ ਕਿਧਰੇ ਮੈਂ ਕਹਿੰਦਾ ਵੀ ਉਹ ਜਿਹੜੀ ਸ਼ਰਮਸਾਰ ਜਿਹੜਾ ਲੋਕਾਂ ਨੂੰ ਵੀ ਹੋਣਾ ਚਾਹੀਦਾ। ਤੇ ਇੱਕ ਪੰਜਾਬੀ ਚ ਕਹਾਵਤ ਬਣੀ ਹੈ ਕਿ ਵੀ ਜੇ ਆਪਣਾ ਆਟੇ ਵਾਲੀ ਬੋਰੀ ਦਾ ਮੂੰਹ ਖੁੱਲਾ ਹੈ ਤਾਂ ਘੱਟੋ ਘੱਟ ਜਿਹੜਾ ਕੁੱਤੇ ਨੂੰ ਤਾਂ ਸ਼ਰਮ ਕਰਨੀ ਚਾਹੀਦੀ ਹੈ ਕਿ ਸਾਰਾ ਆਟਾ ਹੀ ਨਾ ਜਿਹੜਾ ਚੱਟ ਜੇ, ਖਰਾਬ ਕਰ ਜੇ। ਸੋ ਸਬਸਿਡੀ ਆਪਣੀ ਜਗ੍ਹਾ ਤੇ ਗਲਤ ਨਹੀਂ ਹੈ, ਸਬਸਿਡੀ ਵਾਜਬ ਹੈ, ਪਰ ਉਹਦੀ ਜਦੋਂ ਦੁਰਵਰਤੋਂ ਹੁੰਦੀ ਹੈ ਉਹ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਹੁਣ ਜਿਹੜੇ ਅੰਕੜੇ ਆਏ ਹੈ ਘਰੇਲੂ ਖਪਤ ਦੇ ਜਿਹੜੇ ਯੂਨਿਟ ਜਿਹੜੇ ਜਿਸ ਤਰੀਕੇ ਨਾਲ 300 ਯੂਨਿਟ ਮੁਫਤ ਤੱਕ ਦੇ, ਉਹਦੇ ਨਾਲ ਹੁਣ ਅੰਕੜਾ ਇਸ ਹੱਦ ਤੱਕ ਚਲਾ ਗਿਆ ਕਿ ਲੱਗਦਾ ਕਿ ਅਗਲੇ ਸਾਲਾਂ 'ਚ ਇਹ ਅੰਕੜਾ ਹੋਰ ਵੀ ਵਧੇਗਾ, ਸੁਭਾਵਿਕ ਹੈ। ਔਰ ਜਦੋਂ ਵੀ ਸਰਦੀਆਂ ਆਉਂਦੀਆਂ, ਉਹ ਕਹਿੰਦੇ ਉਦੋਂ ਹੀ ਜਿਹੜੇ ਹੈਗੇ ਬਿੱਲ ਜਿਹੜੇ ਹੈਗੇ ਛਲੱਪੇ ਮਾਰ ਕੇ ਵਧਣੇ ਸ਼ੁਰੂ ਹੋ ਜਾਂਦੇ ਆ। ਸੋ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸਥਿਤੀ ਆਉਣ ਵਾਲੇ ਦਿਨਾਂ 'ਚ ਕਿਹੋ ਜਿਹੀ ਬਣੇਗੀ। ਔਰ ਇਹ ਵੀ ਹੈ ਜੋਤ ਕਿ ਸਾਡਾ ਜਿਹੜਾ ਬਿਜਲੀ ਦਾ ਢਾਂਚਾ ਸਿਸਟਮ ਜਿਹੜਾ ਹੈਗਾ, ਲੰਮੀਆਂ ਲੰਬੀਆਂ ਜਿਹੜੀਆਂ ਲਾਈਨਾਂ ਹੈਗੀਆਂ, ਉਹ ਸਾਲੋਂ ਸਾਲ ਕਈ ਡਿਕੇਡਸ ਤੋਂ ਪੁਰਾਣੀਆਂ ਚੱਲੀਆਂ ਆ ਰਹੀਆਂ। ਉਹਨਾਂ ਦੀਆਂ ਤਾਰਾਂ, ਉਹਨਾਂ ਦਾ ਸਿਸਟਮ ਜਿਹੜਾ ਹੈਗਾ, ਉਹਨਾਂ ਨੂੰ ਨਵੀਨੀਕਰਨ ਦੀ ਲੋੜ ਹੈ। ਜੇ ਬਿਜਲੀ ਦਾ ਨਵੀਨੀਕਰਨ ਕੀਤਾ ਜਾਏਗਾ, ਉਵੇਂ ਆਮ ਆਦਮੀ ਨੂੰ ਵੀ, ਘਰੇਲੂ ਖਪਤਕਾਰ ਨੂੰ ਵੀ ਉਹਦਾ ਫਾਇਦਾ ਹੋਏਗਾ, ਇੰਡਸਟਰੀ ਨੂੰ ਵੀ ਫਾਇਦਾ ਹੋਏਗਾ, ਖੇਤੀ ਨੂੰ ਵੀ ਫਾਇਦਾ ਹੋਏਗਾ। ਤੇ ਜੇ ਮੁਫਤ ਰਿਆਇਤਾਂ ਦੇਣ ਵਾਲੇ ਪਾਸੇ ਆਪਾਂ ਸਾਰਾ ਕੁਝ ਰੋੜਦੇ ਰਹਾਂਗੇ ਤਾਂ ਇਹ ਠੀਕ ਹੈ, ਟੈਂਪਰੇਰੀ ਤੌਰ ਤੇ ਵੋਟਾਂ ਲੈਣ ਲਈ ਤਾਂ ਲੋਕ ਖੁਸ਼ ਹੋ ਸਕਦੇ ਆ, ਪਰ ਜਿਹੜਾ ਸਿਸਟਮ ਹੈ ਜਿਹਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੇ ਆ, ਜੇ ਰੰਗਲੇ ਪੰਜਾਬ ਦੇ ਵਿੱਚ ਸਿਸਟਮ ਨਹੀਂ ਬਦਲੇਗਾ ਤਾਂ ਰੰਗਲਾ ਪੰਜਾਬ ਕਿੱਦਾਂ ਬਣੇਗਾ?
ਬਿਲਕੁਲ ਬਿਲਕੁਲ। ਸਿੱਧੂ ਸਾਹਿਬ, ਤੁਸੀਂ ਇਸੇ ਸਵਾਲ ਦੇ ਜਵਾਬ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਗੱਲਬਾਤ ਕਰ ਰਹੇ ਸੀ। ਹਾਲਾਂਕਿ ਲਗਾਤਾਰ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਗੱਠਜੋੜ ਦੀਆਂ ਚਰਚਾਵਾਂ ਤੇ ਗੱਲਬਾਤ ਕੀਤੀ ਹੈ ਤੇ ਇਨੀ ਦਿਨੀ ਕਾਂਗਰਸ ਦੇ ਜਿਹੜੇ ਨਵੇਂ ਇੰਚਾਰਜ ਨੇ ਉਹ ਪੰਜਾਬ ਦੌਰੇ ਤੇ ਨੇ, ਮੀਟਿੰਗਾਂ ਕਰ ਰਹੇ ਨੇ ਤੇ ਉਸ ਦੇ ਵਿਚਾਲੇ ਗੱਠਜੋੜ ਨੂੰ ਲੈ ਕੇ ਵੀ ਮੀਟਿੰਗ ਦੇ ਵਿੱਚ ਇੱਕ ਸਵਾਲ ਆਇਆ ਸੀ ਤੇ ਉਸ ਦੇ ਵਿੱਚ ਦੋ ਟੁੱਕ ਜਵਾਬ ਦਿੱਤਾ ਗਿਆ ਮੀਟਿੰਗ ਦੇ ਦੌਰਾਨ ਕਿ ਗੱਠਜੋੜ ਹੋਵੇਗਾ ਜਾਂ ਨਹੀਂ।
ਜੋਦੇ ਵੀ ਪਿਛਲੇ ਕਈ ਦਿਨਾਂ ਤੋਂ ਪੰਜਾਬ 'ਚ ਵੱਡਾ ਸਵਾਲ ਹੈ। ਵੱਡਾ ਸਵਾਲ ਇਸ ਕਰਕੇ ਵੀ ਹੈ, ਜਦੋਂ ਆਪ ਦੀ ਗੱਲ ਕਰਦੇ ਹਾਂ, ਦੇਖੋ ਹਾਕਮ ਧਿਰ ਹੈ, ਕਾਂਗਰਸ ਦੀ ਗੱਲ ਕਰਦੇ ਹਾਂ, ਮੁੱਖ ਵਿਰੋਧੀ ਧਿਰ ਹੈ, ਦੋਨੇ ਧਿਰਾਂ ਪੰਜਾਬ 'ਚ ਵੱਡੀਆਂ।
ਜੀ। ਬਿਲਕੁਲ। ਬਿਲਕੁਲ।
ਅਕਾਲੀ ਦਲ ਬਾਰੇ ਅਕਸਰ ਕਿਹਾ ਜਾਂਦਾ ਕਿ ਹਾਸ਼ੀਏ ਤੇ ਪਹੁੰਚਿਆ ਹੋਇਆ। ਇਸ ਤਰੀਕੇ ਨਾਲ ਭਾਜਪਾ ਜਿਹੜੀ ਆਪਣੀ ਜ਼ਮੀਨ ਤਲਾਸ਼ ਜ਼ਰੂਰ ਕਰ ਰਹੀ ਹੈ, ਪਰ ਅਜੇ ਭਾਜਪਾ ਦਾ ਵੀ ਕੋਈ ਪੈਰ ਲੱਗਦਾ ਨਜ਼ਰ ਆ ਨਹੀਂ ਰਿਹਾ।
ਜੀ। ਬਿਲਕੁਲ।
ਸੋ ਦੋ ਵੱਡੀਆਂ ਧਿਰਾਂ, ਦੋਨੇ ਤਰ੍ਹਾਂ ਦੇ ਸਮਝੌਤੇ ਨੂੰ ਲੈ ਕੇ ਪਾਰਲੀਮੈਂਟ ਚੋਣਾਂ ਦੀ ਆਪਾਂ ਤੁਸੀਂ ਸਵਾਲ ਜਿਸ ਮੁੱਦੇ ਤੇ ਗੱਲ ਕਰ ਰਹੇ ਹੋ, ਪਾਰਲੀਮੈਂਟ ਚੋਣਾਂ ਦਾ ਸਵਾਲ ਹੈ ਕਿ ਇਸ ਮਾਮਲੇ ਤੇ ਸਹਿਮਤੀ ਹੋਏਗੀ ਕਿ ਨਹੀਂ ਹੁੰਦੀ।
ਜੀ ਬਿਲਕੁਲ। ਜੀ।
ਹੁਣ ਪਿਛਲੇ 3 ਦਿਨ ਤੋਂ ਚੰਡੀਗੜ੍ਹ ਦੇ ਵਿੱਚ ਮੰਥਨ ਜਿਹੜਾ ਹੈਗਾ, ਦਵਿੰਦਰ ਯਾਦਵ ਜਿਹੜਾ ਕਾਂਗਰਸ ਪਾਰਟੀ ਦੇ ਜਿਹੜੇ ਇੰਚਾਰਜ ਹੈਗੇ ਆ, ਕੇਂਦਰ ਵੱਲੋਂ ਆਏ ਆ, ਦਵਿੰਦਰ ਯਾਦਵ ਨੇ 3 ਦਿਨ ਜਿਹੜੀਆਂ ਮੀਟਿੰਗਾਂ ਲਈਆਂ, ਮੀਟਿੰਗਾਂ 'ਚ ਉਹਨਾਂ 'ਚ ਕਈ ਸੀਨੀਅਰ ਆਗੂ, ਜਿਨ੍ਹਾਂ 'ਚ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਜਿਹੜੇ ਹੈਗੇ ਰਾਜਾ ਵੜਿੰਗ ਹੈ, ਪ੍ਰਤਾਪ ਬਾਜਵਾ ਹੈ, ਰੰਧਾਵਾ, ਹੋਰ ਕਈ ਆਗੂ ਸ਼ਾਮਲ ਵੀ ਹੋਏ ਆ।
ਜੀ, ਨਵੇਂ ਇੰਚਾਰਜ, ਬਿਲਕੁਲ। ਜੀ। ਬਿਲਕੁਲ। ਜੀ।
ਉਹ ਸਾਰੇ ਆਗੂਆਂ ਦੀ ਵੱਖਰੇ ਵੱਖਰੇ ਤੌਰ ਤੇ ਰਾਏ ਸੀ, ਸਾਂਝੇ ਤੌਰ ਤੇ ਵੀ ਰਾਏ ਸੀ।
ਜੀ।
ਜਿਹੜੀ ਜਾਣਕਾਰੀ ਮੀਡੀਆ ਦੇ ਰਾਹੀਂ ਆਈ ਹੈ, ਉਹਦੇ 'ਚ ਇਹ ਹੈ ਕਿ ਸਾਰਿਆਂ ਨੇ ਦੋ ਟੁਕ ਜਿਹੜਾ ਤੁਸੀਂ ਸ਼ਬਦ ਵਰਤਿਆ ਨਾ, ਦੋ ਟੁਕ ਬੜਾ ਪਿਆਰਾ ਸ਼ਬਦ ਹੈ, ਕਿ ਦੋ ਟੁਕ ਜਵਾਬ ਦਿੱਤਾ ਕਿ ਵੀ ਇਹ ਸਾਨੂੰ ਜਿਹੜੀ ਕਿ ਏਕਤਾ ਮਨਜ਼ੂਰ ਨਹੀਂ ਹੈ।
ਜੀ ਬਿਲਕੁਲ।
ਕਾਂਗਰਸ ਤੇ ਆਪ ਦੀ ਏਕਤਾ ਜੇ ਕਰਾਂਗੇ ਤਾਂ ਕਾਂਗਰਸ ਲਈ ਬਹੁਤ ਵੱਡਾ ਕਸਾਰਾ ਹੋਏਗਾ।
ਜੀ।
ਉਹ ਕਹਿੰਦੇ ਇਹ ਤਾਂ ਹੋ ਸਕਦਾ ਹੈ ਕਿ ਪਾਰਲੀਮੈਂਟ ਦੀਆਂ ਚੋਣਾਂ 'ਚ ਥੋੜ੍ਹਾ ਬਹੁਤਾ 19-21 ਦਾ ਸਾਨੂੰ ਫਾਇਦਾ ਹੋ ਜੇ, ਤੇ ਜੇ ਵਿਧਾਨ ਸਭਾ ਦੀਆਂ ਚੋਣਾਂ ਦੀ ਗੱਲ ਕਰੀਏ ਤਾਂ ਸਾਨੂੰ ਬਹੁਤ ਵੱਡੀ ਪੱਧਰ ਤੇ ਇਸ ਦਾ ਨੁਕਸਾਨ ਹੋਏਗਾ।
ਜੀ। ਜੀ।
ਇਸ ਕਰਕੇ ਸਾਨੂੰ ਜਿਹੜਾ ਸਮਝੌਤਾ ਨਹੀਂ ਕਰਨਾ ਚਾਹੀਦਾ। ਸੋ ਪੰਜਾਬ ਦੇ ਜਿਹੜੀ ਕਿ ਕਾਂਗਰਸ ਦਾ ਯੂਨਿਟ ਹੈ, ਉਹਨੇ ਆਪਣੇ ਇੰਚਾਰਜ ਨਾਲ ਮੀਟਿੰਗ ਕਰਕੇ ਗੱਲ ਫੇਰ ਇਹ ਸਾਫ਼ ਕਰ ਦਿੱਤੀ ਹੈ ਕਿ ਸਾਨੂੰ ਆਪ ਨਾਲ ਹੱਥ ਨਹੀਂ ਮਿਲਾਉਣਾ ਚਾਹੀਦਾ ਪਾਰਲੀਮੈਂਟ ਚੋਣਾਂ ਦੇ ਚੱਲਦਿਆਂ।
ਜੀ। ਜੀ।
ਹੁਣ ਇਹ ਗੱਲ ਪੰਜਾਬ 'ਚ ਨਹੀਂ ਨਾ ਮੁੱਕਦੀ, ਕਿਉਂਕਿ ਚੋਣਾਂ ਤਾਂ ਸਾਰੇ ਦੇਸ਼ ਦੀਆਂ, ਇਹ ਚੋਣਾਂ ਤਾਂ ਕੇਰਲਾ 'ਚ ਵੀ ਹੋਣੀਆਂ, ਬੰਗਾਲ 'ਚ ਵੀ ਹੋਣੀਆਂ, ਹਰਿਆਣਾ 'ਚ ਵੀ ਹੋਣੀਆਂ, ਸਭ ਸੂਬਿਆਂ 'ਚ ਹੋਣੀਆਂ।
ਬਿਲਕੁਲ। ਬਿਲਕੁਲ।
ਸੋ ਇਸ ਕਰਕੇ ਜਿਹੜਾ ਲੜਾਈ ਵੱਡੀ ਹੈਗੀ ਹੈ ਕੇਂਦਰ ਦੀ, ਕੇਂਦਰ ਦੇ ਵਿੱਚ ਚਾਹੇ ਕਾਂਗਰਸ ਹੈ, ਚਾਹੇ ਆਪ ਹੈ, ਦੂਜੀ ਇੰਡੀਆ ਗੱਠਜੋੜ ਨਾਲ ਜਿਹੜੀਆਂ ਜੁੜੀਆਂ ਵੀ ਧਿਰਾਂ, ਉਹਨਾਂ ਦੀ ਟੱਕਰ ਤਾਂ ਹੈਗੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਾਜਪਾ ਦੇ ਨਾਲ।
ਜੀ। ਜੀ।
ਸੋ ਭਾਜਪਾ ਨੂੰ ਟੱਕਰ ਦੇਣ ਲਈ ਕੀ ਪੰਜਾਬ 'ਚ ਵੱਖਰੇ ਵੱਖਰੇ ਤੌਰ ਤੇ ਚੋਣ ਲੜਨ 'ਚ ਫਾਇਦਾ ਹੋਏਗਾ ਜਾਂ ਇਕੱਠੇ ਹੋ ਕੇ ਚੋਣ ਲੜੀ ਜਾਏਗੀ, ਇਹਦਾ ਅੰਤਮ ਫੈਸਲਾ ਤਾਂ ਫਿਰ ਵੀ ਜਿਹੜੀ ਪਾਰਟੀ ਦੀ ਹਾਈ ਕਮਾਂਡ ਹੈ ਉਹਦੇ ਵੱਲੋਂ ਹੀ ਜੋਤ ਕੀਤਾ ਜਾਏਗਾ।
ਜੀ। ਬਿਲਕੁਲ।
ਪਰ ਇਹ ਜ਼ਰੂਰ ਹੈ ਕਿ ਉਹਨਾਂ ਨੇ ਤੈਅ ਕਰਤਾ, ਇੱਕ ਵਾਰੀ ਦੱਸ ਦਿੱਤਾ ਕਿ ਜਿਹੜੇ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਆ ਉਹ ਨਹੀਂ ਚਾਹੁੰਦੀ ਕਿ ਇਸ ਮਾਮਲੇ 'ਚ ਆਪ ਦੇ ਨਾਲ ਹੱਥ ਮਿਲਾਇਆ ਜਾਵੇ।
ਜੀ।
ਉਹਦੇ 'ਚ ਕਈ ਕਾਰਨ ਆ। ਇੱਕ ਤਾਂ ਕਹਿੰਦੇ ਜਿਹੜੇ ਪੰਜਾਬ ਦੇ ਵਿੱਚ ਆਪ ਨੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਦਾਅਵੇ ਕੀਤੇ ਸੀ, ਉਹ ਦਾਅਵਿਆਂ ਤੇ ਵਾਅਦਿਆਂ ਤੇ ਪਾਰਟੀ ਖਰੀ ਉਤਰਦੀ ਨਜ਼ਰ ਨਹੀਂ ਆਉਂਦੀ, ਇਸ ਕਰਕੇ ਸਾਨੂੰ ਕੋਈ ਫਾਇਦਾ ਨਹੀਂ।
ਜੀ। ਖਰੀ ਨਹੀਂ ਉਤਰੀ, ਬਿਲਕੁਲ।
ਉਹ ਕਹਿੰਦੇ ਨੁਕਸਾਨ ਤਾਂ ਕੀਤਾ ਹੈ ਜਿਹੜਾ ਆਪ ਨੇ ਲੋਕਾਂ ਦਾ, ਤੇ ਉਹਦੀਆਂ ਜਿਹੜੀਆਂ ਗਾਲਾਂ ਹੈ, ਉਹਦਾ ਜਿਹੜੀ ਆਲੋਚਨਾ ਹੈਗੀ ਹੈ, ਉਹ ਕਾਂਗਰਸ ਵਾਲੇ ਕਹਿੰਦੇ ਸੀ ਆਪਣੀ ਝੋਲੀ 'ਚ, ਉਹ ਕਹਿੰਦੇ ਦੂਜੇ ਦਾ ਕੂੜਾ ਕਰਕਟ ਅਸੀਂ ਆਪਣੀ ਝੋਲੀ 'ਚ ਕਿਉਂ ਪਵਾਈਏ।
ਜੀ। ਜੀ।
ਜੇ ਆਪ ਇੰਨਾ ਹੀ ਦਾਅਵਾ ਕਰਦੇ ਕਿ ਅਸੀਂ ਪੰਜਾਬ ਨੂੰ ਬਹੁਤ ਕੁਝ ਦਿੱਤਾ, ਬਹੁਤ ਕੁਝ ਕਰਿਆ, ਉਹ ਕਹਿੰਦੇ ਫਿਰ ਵੱਖਰੇ ਤੌਰ ਤੇ ਚੋਣ ਲੜ ਕੇ ਦੇਖ ਲੈਣ ਨਾ, ਪਤਾ ਲੱਗ ਜਾਏਗਾ ਕਿ ਪੰਜਾਬੀ ਕਿੰਨਾ ਕੁ ਹੁੰਗਾਰਾ ਭਰਦੇ ਆ। ਸੋ ਇਸ ਕਰਕੇ ਕਾਂਗਰਸ ਦੀ ਜਿਹੜੀ ਪੰਜਾਬ ਦੀ ਇਕਾਈ ਆ, ਉਹਨੇ ਸਾਫ਼ ਕਰ ਦਿੱਤਾ ਕਿ ਸਾਨੂੰ ਇਹ ਸਮਝੌਤਾ, ਇਹ ਗੱਠਜੋੜ ਨਹੀਂ ਚਾਹੀਦਾ। ਆਪ ਤੇ ਕਾਂਗਰਸ ਵੱਖਰੇ ਵੱਖਰੇ ਤੌਰ ਤੇ ਚੋਣ ਲੜਨ, ਵੱਖਰੇ ਤੌਰ ਤੇ ਚੋਣ ਲੜਨਗੇ ਤਾਂ ਲੰਬੇ ਸਮੇਂ ਲਈ ਕਾਂਗਰਸ ਨੂੰ ਇਹਦੇ 'ਚ ਫਾਇਦਾ ਹੋਏਗਾ। ਇਹ ਗੱਲ ਜਿਹੜੀ ਜੋਤ ਮੈਂ ਹੋਰ ਜ਼ਰੂਰ ਕਹਿਣੀ ਚਾਹਾਂਗਾ, ਪਾਰਲੀਮੈਂਟ ਦੀ ਇਲੈਕਸ਼ਨ ਦਾ ਦੇਖੋ ਹੈ ਹੀ ਹੈ। ਪਾਰਲੀਮੈਂਟ ਦੇ ਇਲੈਕਸ਼ਨ ਦੇ ਚੱਲਦਿਆਂ ਕਾਂਗਰਸ ਵਾਲਿਆਂ ਨੂੰ ਲੱਗਦਾ ਵੀ ਕਿਤੇ ਕੇਂਦਰ 'ਚ ਸੱਤਾ 'ਚ ਸਰਕਾਰ ਬਣਨੀ ਤਾਂ ਮੁਸ਼ਕਲ ਹੈ, ਜਿੱਦਾਂ ਦੀ ਸਥਿਤੀ ਹੈਗੀ ਹੈ, ਕਹਿਣ ਚਾਹੇ ਨਾ ਕਹਿਣ, ਪਰ ਸਥਿਤੀ ਔਖੀ ਤਾਂ ਹੈ ਹੀ, ਇਹਨਾਂ ਨਾਲ ਸੌਖਾ ਕੰਮ ਨਹੀਂ। ਪਰ ਅਜੇ ਵੀ ਉਹਨਾਂ ਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਦੀ ਆਪ ਦੀ ਹਾਲਤ ਇਸ ਵਾਰ ਬਣੀ ਵੀ ਹੈ, ਹੋ ਸਕਦਾ ਕਹਿੰਦੇ ਪੰਜਾਬ 'ਚ ਹੀ ਸਾਡਾ ਦਾਅ ਲੱਗ ਜੇ। ਸੋ ਵਿਧਾਨ ਸਭਾ ਚੋਣਾਂ ਉਹਨਾਂ ਦੇ ਸਾਰਿਆਂ ਦੇ ਧਿਆਨ 'ਚ ਹੈ। ਇਹ ਬੜੀਆਂ ਪਿਆਰੀਆਂ ਗੱਲਾਂ ਜੋ ਜਿਹੜੀਆਂ ਹੈਗੀਆਂ, ਜਿਹੜੇ ਪੰਜਾਬ ਦੇ ਆਗੂ ਹੁੰਦੇ ਆ ਨਾ, ਉਹ ਕੇਂਦਰ 'ਚ ਕੰਮ ਕਰਨਾ ਪਸੰਦ ਹੀ ਨਹੀਂ ਕਰਦੇ। ਕਿਹਾ ਜਾਂਦਾ ਹੈ ਇੱਕ ਵਾਰੀ ਪ੍ਰਕਾਸ਼ ਸਿੰਘ ਬਾਦਲ ਨੂੰ ਕੇਂਦਰ ਦੇ ਵਿੱਚ ਮੰਤਰੀ ਬਣਾ ਦਿੱਤਾ ਗਿਆ। ਉਹ ਕਹਿੰਦੇ ਬਾਦਲ ਸਾਹਿਬ ਬੜੇ ਪਰੇਸ਼ਾਨ, ਕਿਤੇ ਹੋਟਲ ਦੇ ਕਮਰੇ 'ਚ ਜਾ ਕੇ ਪਏ ਰਿਹਾ ਕਰਨ। ਕਿਸੇ ਨੇ ਜਾ ਕੇ ਕਿਹਾ ਵੀ ਪੁੱਛੋ ਤਾਂ ਸਹੀ ਵੀ ਬਾਦਲ ਸਾਹਿਬ ਦੀ ਤਬੀਅਤ ਨਹੀਂ ਠੀਕ, ਕੀ ਵਜ੍ਹਾ ਹੈਗੀ ਹੈ, ਨਾ ਆਪਣਾ ਮਹਿਕਮੇ ਦਾ ਕੰਮਕਾਜ ਦੇਖਦੇ ਆ, ਨਾ ਲੋਕਾਂ ਨੂੰ ਮਿਲਦੇ ਆ, ਉਹ ਤਾਂ ਕਮਰੇ 'ਚ ਹੀ ਪਏ ਰਹਿੰਦੇ ਆ ਜਾ ਕੇ। ਦੋ ਚਾਰ ਸਿਆਣਿਆਂ ਨੇ ਜਾ ਕੇ ਪੁੱਛਿਆ ਵੀ ਬਾਦਲ ਸਾਹਿਬ ਤੁਸੀਂ ਕਿਉਂ ਦਿਲ ਜਿਹਾ ਸਿੱਟੀ ਬੈਠੇ ਹੋ? ਉਹ ਕਹਿੰਦੇ ਦਿਲ ਸਿੱਟਣ ਦੀ ਗੱਲ ਇਹ ਹੈ ਵੀ ਇੱਥੇ ਆ ਕੇ ਮੈਨੂੰ ਕੇਂਦਰੀ ਮੰਤਰੀ ਬਣਾਤਾ, ਮੇਰਾ ਇਹਨਾਂ ਨਾਲ ਕੀ ਲੈਣਾ ਦੇਣਾ, ਮੇਰਾ ਕਹਿੰਦੇ ਕੇਰਲਾ ਨਾਲ ਕੀ ਲੈਣਾ ਦੇਣਾ, ਮੇਰਾ ਮਹਾਰਾਸ਼ਟਰ ਨਾਲ ਕੀ ਲੈਣਾ ਦੇਣਾ, ਮੈਂ ਤਾਂ ਪੰਜਾਬ ਦੇ ਵਿੱਚ ਜਿਹੜੀ ਕਿ ਆਪਣੀ ਸਰਗਰਮੀ ਕਰਨੀ ਚਾਹੁੰਦਾ, ਇਸ ਕਰਕੇ ਮੈਨੂੰ ਇੱਥੋਂ ਕੱਢੋ ਤੇ ਮੈਂ ਪੰਜਾਬ 'ਚ ਵਾਪਸ ਜਾਣਾ ਚਾਹੁੰਦਾ। ਸੋ ਜਿਹੜੇ ਪੰਜਾਬ ਦੇ ਲੀਡਰ ਆ ਨਾ, ਉਹਨਾਂ ਥੋੜਾ ਲੱਗਦਾ ਹੀ ਵੀ ਜਿਵੇਂ ਪਿੰਡ ਦਾ ਸਰਪੰਚ ਹੁੰਦਾ ਨਾ, ਉਹ ਲੱਗਦਾ ਜਦੋਂ ਚਾਰ ਬੰਦੇ ਸਲਾਮ ਕਰਦੇ ਆ ਕਿ ਪਿੰਡ ਦੇ ਸਰਪੰਚ ਸਾਹਿਬ ਆ ਗਏ, ਚੰਗਾ ਲੱਗਦਾ। ਹੁਣ ਕੇਂਦਰ ਐਡਾ ਵੱਡਾ ਦੇਸ਼ ਹੈ, ਕਰੋੜਾਂ ਕਰੋੜਾਂ ਲੋਕ ਆ ਉੱਥੇ, ਪੰਜਾਬ ਵਾਲਿਆਂ ਦੀ ਨਾ ਬਹੁਤਿਆਂ ਨੂੰ ਬੋਲੀ ਦੀ ਸਮਝ ਆਵੇ, ਨਾ ਉਹਨਾਂ ਦੀ ਭਾਸ਼ਾ ਜਿਹੜੀ ਹੈਗੀ ਹੈ ਦੂਜਿਆਂ ਨੂੰ ਸਮਝ ਆਵੇ। ਸੋ ਇਸ ਕਰਕੇ ਉਹਨਾਂ ਨੂੰ ਇਹ ਕਿ ਪੰਜਾਬ ਜਿਹੜਾ ਹੈਗਾ, ਜਦੋਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਆਉਣ, ਕਾਂਗਰਸ ਵਾਲੇ ਚਾਹੁੰਦੇ ਆ ਵੀ ਕਿਤੇ ਫੇਰ ਮੁੜ ਕੇ ਸਾਡਾ ਦਾਅ ਲੱਗ ਜੇ ਪੰਜਾਬ 'ਚ। ਸੋ ਦਾਅ ਕਹਿੰਦੇ ਤਾਂ ਹੀ ਲੱਗੇਗਾ ਜੇ ਵੱਖਰੇ ਤੌਰ ਤੇ ਚੋਣ ਲੜਾਂਗੇ। ਸੋ ਉਹਨਾਂ ਨੂੰ ਪਾਰਲੀਮੈਂਟ ਦੀ ਨਹੀਂ ਹੈ, ਉਹਨਾਂ ਨੂੰ ਵਿਧਾਨ ਸਭਾ ਦਿਖਦੀ ਅੱਗੇ, ਇਹ ਵਿਧਾਨ ਸਭਾ ਚ ਆ ਕੇ ਤੇ ਸਾਡਾ ਕੁੰਡਾ ਸਾਫ਼ ਹੋ ਜੇ।
ਬਿਲਕੁਲ ਬਿਲਕੁਲ। ਤਾਂ ਧੰਨਵਾਦ ਸਿੱਧੂ ਸਾਹਿਬ ਇਹਨਾਂ ਤਮਾਮ ਖਬਰਾਂ ਤੇ ਅਹਿਮ ਜਾਣਕਾਰੀ ਸਾਂਝੀ ਕਰਨ ਲਈ। ਸੋ ਅੱਜ ਦੇ ਨਿਊਜ਼ ਬਿਹਾਈਂਡ ਨਿਊਜ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ੍ਹ ਮੁੜ ਹਾਜ਼ਰ ਹੋਵਾਂਗੇ ਵੱਡੀਆਂ ਖਬਰਾਂ ਤੇ ਗੱਲਬਾਤ ਕਰਨ ਦੇ ਲਈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ global Punjab TV. ਸਤਿ ਸ਼੍ਰੀ ਅਕਾਲ।